ਨੌ ਵੱਜ ਕੇ ਇੱਕੀ ਮਿੰਟਾਂ ਦਾ ਟਾਈਮ ਆ ਤੇ ਨੌਜਵਾਨ ਭਾਈ ਪਹਿਲਾਂ ਹਰਾ ਲੈ ਆਏ ਅਗਲੇ ਖੇਤੋਂ ਤੇ ਇੱਧਰ ਆਹ ਟੰਗ ਲਏ ਭਾਈ ਯੰਤਰ ਮੰਤਰ, ਟੈਂਕੀ ਲਵਾ ਲਈ।
ਟੈਂਕੀ ਲਵਾ ਲਈ
ਮਨਪ੍ਰੀਤ ਕਹਿੰਦਾ ਭਾਈ ਵੱਡੀ ਟੈਂਕੀ ਲਵਾ ਲਈ ਮੋਟਰਸਾਈਕਲ ਦੇ ਤੇ ਸਮਾਨ ਵੱਧ ਟਿਕ ਜਾ ਕਰੂਗਾ।
ਮੋਟਰਸਾਈਕਲ ਤੇ ਸਮਾਨ ਧਰਨ ਨੂੰ ਹਨਾ ਵਾ। ਟੈਂਕੀ ਲਵਾ ਲਈ ਮੋਟਰਸਾਈਕਲ ਤੇ।
ਕਹਿੰਦਾ ਮੋਟਰਸਾਈਕਲ ਤੇ ਵੱਡੀ ਟੈਂਕੀ ਲਵਾ ਲਈ। ਹਾਂ, ਬਿਸਕੁਟ ਬਿਸਕੁਟ ਹੀ ਬਣਵਾ ਲਿਆਉਣੇ ਫਰਿੱਜ। ਤੇ ਨੌਜਵਾਨ ਭਾਈ ਉਧਰ ਲਵਲੀ ਵਾਲੇ ਖੇਤ ਨਾਲੇ ਤਾਂ ਕਹਿੰਦੇ ਕੱਖ ਕੰਡਾ ਕੱਢਿਆਵਾਂਗੇ, ਘੰਟਾ ਡਿਊਟੀ ਲਾਵਾਂਗੇ ਤੇ ਨਾਲੇ ਆ ਸਟਾਰਟਰ ਜਾਂ ਖੋਲ ਲਿਆਂਦਾ ਸੀ ਉਹਦੇ, ਉਹ ਬਕਸੇ ਨੂੰ ਰੰਗ ਕਰਨਾ ਸੀ, ਤਾਂ ਕਰਕੇ ਕਈ ਦਿਨਾਂ ਦੇ ਘਰੇ ਪਿਆ ਸੀ ਤੇ ਨਾਲੇ ਮੋਟਰ ਚਾਲੂ ਕਰ ਦੇਣਗੇ ਕੱਸ ਕੇ ਇਹਦੇ ਚਾਰ ਨਟ। ਤੇ ਆਪਾਂ ਜਾਣਾ ਆ ਸ਼ਹਿਰ ਆ ਸਰਦੂਲਗੜ੍ਹ। ਸਰਦੂਲਗੜ੍ਹ ਕੀ ਕੰਮ ਕਾਰ ਕਰਨੇ ਆ ਤੇ ਉਹ ਤੁਹਾਨੂੰ ਗਿਣਾਉਂਦੇ ਆ। ਤੇ ਫਿਲਹਾਲ ਭਾਈ ਬੁਰਸ਼ ਹੋਰੇ ਕਰ ਲਈਏ ਤੇ ਕਈ ਵਾਰੀ ਲੇਟ ਕਰ ਦਾਂਗਾ ਕਦੇ ਕਦੇ, ਉੱਠਣ ਸਾਰੀ ਡਿਊਟੀ ਲਾ ਲਈਦੀ ਆ ਬੁਰਸ਼ ਤੇ। ਤੇ ਉਹ ਟੰਗ ਲਏ ਦੋਨੇ ਇਹ ਦਾਤੀ ਦੇ ਭਾਈ ਦਾ ਤੂਏ ਜੇ ਕੱਖ ਕੱਢਣ ਕੱਖ ਕੱਢੇ ਕੱਢਣ ਵਾਸਤੇ ਵਧੀਆ ਚੀਜ਼ ਹੁੰਦੀ ਆ। ਤੇ ਲਵਾ ਦੇ ਨੌਜਵਾਨ ਹਾਜ਼ਰੀ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਕੱਗੂ
ਸਿੱਧੂ ਕੰਦਾ ਕੰਦਮ ਥੋੜਾ।
ਕੱਗੂ ਦੀ ਸਤਿ ਸ੍ਰੀ ਅਕਾਲ ਥੋੜੀ ਜਿਹੀ ਭੈੜੀ ਹੁੰਦੀ ਆ, ਲੋਟ ਆ। ਤੇ ਅਗਲੇ ਖੇਤ ਭਾਈ ਕੱਖਾਂ ਦਾ ਕੱਢਿਆ ਆਏ ਸੀਗੇ ਤੇ ਇੱਧਰ ਲਵਲੀ ਵਾਲੇ ਖੇਤ ਘੰਟੇ ਦੀ ਡਿਊਟੀ ਇੱਧਰ ਹੋਊ। ਕੁਸਰੇ ਵਾਲੇ ਖੇਤ ਕੰਮ ਕਰ ਰਹਿੰਦਾ ਤੇ ਇੰਨੇ ਬਾਕੀ ਕੰਮ ਕਰ ਨੇੜੇ ਲੱਗ ਗਿਆ। ਤੇ ਪਛੇਤੇ ਝੋਨੇ 'ਚ ਇੱਕ ਵਾਰੀ ਦੀ ਯੂਰੀਆ ਰਹਿੰਦੀ ਆ ਤੇ ਆਪਣਾ ਵੀ ਕੰਮ ਨੇੜੇ ਹੀ ਆ, ਤਿਆਰੀ ਆ ਭਾਈ ਸਾਈਕਲ ਤੇ ਸਮਾਨ ਟੰਗਣ ਦੀ। ਤੇ ਮੈਂ ਇਹਨਾਂ ਨੂੰ ਕਿਹਾ ਸੀ ਜੇ ਮੇਰੇ ਤਿਆਰੀ ਕਰਦੇ ਕਰਦੇ ਭਾਈ ਤੁਹਾਡਾ ਰੇਹ ਰੱਪੇ ਵਾਲਾ ਸਾਰਾ ਸਮਾਨ ਪੂਰਾ ਹੋ ਜੂ, ਯੂਰੀਆ ਪੂਰੀ ਕਰਾ ਜੂ ਮੈਂ ਝੋਨੇ 'ਚ। ਤੇ ਇਹ ਤਾਂ ਮੈਨੂੰ ਕਿੱਦਾਂ ਦੇ ਕਹੀ ਜਾਂਦੇ ਸੀ ਤੂੰ ਵਗ ਜਾ ਵਗ ਜਾ, ਪੰਦਰਾਂ ਵੀਹ ਦਿਨਾਂ ਦੇ ਲੱਗੇ ਪਏ ਸੀ, ਤੂੰ ਜਾਂਦਾ ਕਿਉਂ ਨਹੀਂ। ਤੇ ਪਰ ਤਿਆਰੀ ਥੋੜ੍ਹੀ ਜਿਹੀ ਵੱਡੀ ਹੁੰਦੀ ਆ ਬਈ, ਕੰਮ ਵਿਚਰ ਜਾਂਦਾ ਕਈ ਵਾਰੀ, ਫਿਰ ਮਾੜਾ ਮੋਟਾ ਸਮਾਨ ਰਹਿ ਜੇ, ਤਾਂ ਕਰਕੇ ਚਾਰ ਦਿਨ ਵੱਧ ਲੱਗ ਜਾਣ, ਪਰ ਤਿਆਰੀ ਕਰਕੇ ਪੂਰੀ ਜਾਵੇ ਬੰਦਾ। ਚਲੋ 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 ਚੱਲ। ਮਾਤਾ ਜੀ ਚੰਗਾ, ਮੈਂ ਜਾਣਾ, ਅੱਠ ਨੌ ਕੰਮ ਨੇਗੇ, ਨੀਰੇ ਵੇਲੇ ਹੀ ਹੋ ਜੂਗਾ। ਠੀਕ ਆ ਜੀ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਭਾਈ ਸਤਿ ਸ਼੍ਰੀ ਅਕਾਲ ਪਿੰਡ surtia ਤੋਂ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਕਿੰਨੇ ਸਾਉਣ ਹੋ ਗਿਆ ਮਾਤਾ? ਇੱਕੀ ਇੱਕੀ ਸਾਉਣ, ਪੰਜ ਅਗਸਤ ਬਾਰਾਂ ਵੀਹ ਸੌ ਪੱਚੀ, ਦਿਨ ਮੰਗਲਵਾਰ ਦਾ ਸਮਾਂ ਸਵਾ ਕੁ ਦਸ ਵਜੇ ਦਾ ਹੋ ਗਿਆ। ਤੇ ਅੱਠ ਨੌ ਕੰਮ ਇਕੱਠੇ ਕਰ ਰੱਖੇ ਨੇ। ਸਰਦੂਲਗੜ੍ਹ ਆ ਕੁਛ ਮਾੜਾ ਮੋਟਾ ਬੈਂਕ ਦਾ ਗੇੜਾ, ਕੋਈ ਨੰਬਰ ਪਲੇਟ ਬਣਾਉਣੀ ਆ। ਨੰਬਰ ਪਲੇਟ ਕੀ ਆ, ਸਾਈਕਲ ਤੇ ਪਲੇਟ ਬਣਾਉਣੀ ਆ ਜਿਹੜੀ ਆਪਾਂ ਪਹਿਲਾਂ ਲਾਈ ਸੀ ਮੈਂ ਪੰਜਾਬ ਤੋਂ ਹੇਮਕੁੰਟ ਸਾਹਿਬ ਵਾਲੀ ਉਵੇਂ, ਤੇ channel ਦਾ ਲੋਗੋ ਬਣਵਾਉਣਾ ਗਾ। ਤੇ ਭਾਈ ਉਹੀ ਜਿਹੀ ਗੱਲਬਾਤ, ਕਈ ਸਾਰੇ ਕੰਮ ਨੇ ਛੋਟੇ ਛੋਟੇ, ਉਹ ਕਰਕੇ ਆਉਣੇ ਹੈਗੇ।
ਤੇ ਬਰਮਾ ਉਵੇਂ ਖੜਾ ਟਰੈਕਟਰ ਮਗਰ। ਜਦੋਂ ਦੇ ਖੇਤ ਆਇਆ ਕੱਲ ਪਰਸੋਂ ਲਾ ਕੇ ਆਇਆ ਸੀ ਵਾਰੀ ਐਤਵਾਰ ਨੂੰ। ਤੇ ਇੱਧਰ ਕਾਹਤੋਂ ਟੱਪਿਆ ਮੈਂ ਇੱਧਰ ਗੱਗੂ ਵਾਲਾ ਬੰਬੂ ਘਾਟ ਲੈ ਕੇ ਆਣਾ, ਆਪਣੇ ਵਾਲਾ ਮਨਪ੍ਰੀਤ ਹੋਰੇ ਖੇਤ ਲੈ ਕੇ ਆਏ ਹੋਇਆ। ਤੇ ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਿੰਨੇ ਆ। ਵਾਹਿਗੁਰੂ ਜੀ। ਬੱਲੇ ਚਾਚਾ, ਤੇ ਚਾਚਾ ਭਾਈ ਆਪਦਾ ਮਕੈਨਿਕੀ ਵਾਲਾ ਕੰਮ ਕਰੀ ਜਾਂਦਾ, ਜਿਹੜਾ ਪਹਿਲਾਂ ਵੀ ਮਤਲਬ ਕਰਦਾ ਹੁੰਦਾ ਸੀ ਸ਼ੌਂਕ ਨਾਲ ਹੀ, ਕੋਈ ਚੀਜ਼ਾਂ ਖੋਲ ਲਈਆਂ ਜੜ ਲਈਆਂ।
ਉਹ ਕਰਦੀ ਆਪਰੇਸ਼ਨ ਮੈਂ ਕਿਹਾ।
ਉਹ ਕਿਉਂ ਹੋਇਆ ਕੀ ਰੱਖ ਰੱਖਿਆ ਚਾਚਾ ਆ ਗੋਲੀ 'ਚ?
ਕਿਹੜਾ? ਇਹ ਤਾਂ ਪੈਟਰੋਲ ਸੀ।
ਪੈਟਰੋਲ ਹੈ।
ਨਵਾਂ ਆਤੀ ਤੂੰ ਉਹ ਜਰ ਲੱਗ ਗਈ।
ਇਹ ਜਰ ਲੱਗੀ ਹੋਈ ਸੀ ਕਿ ਪਾਣੀ 'ਚ ਭਿੱਜ ਗਈ ਸੀ?
ਆ ਬੋਸ਼ ਵਾ ਜਾਮ ਹੋ ਰਿਹਾ ਸੀ ਬੋਸ਼ ਵਾ ਜੀ ਯਾਰ।
ਠੀਕ ਹੈ, ਕਰਤੀਆਂ ਗਰੀਸਾਂ ਗਰੂਸਾਂ।
ਹਾਂ, ਐਂ ਤਾਂ ਫਿਰ ਮਿੰਟ ਹੀ ਲਾਈਦਾ ਫਿਰ ਜਦੋਂ ਲੱਗ ਜਾਈਦਾ, ਨਹੀਂ ਤਾਂ ਫਿਰ ਨਹੀਂ।
ਠੀਕ ਹੈ। ਚਾਚਾ ਕਹਿੰਦਾ ਜਾਂ ਤਾਂ ਫਿਰ ਹੱਥ ਹੀ ਨਹੀਂ ਪਾਉਂਦੇ ਜਾਂ ਫਿਰ ਮਿੰਟ ਲਾਉਣੇ ਆ ਚੀਜ਼ ਖਿਲਾਰ ਕੇ ਜੜਨ ਨੂੰ। ਤੇ ਖੈਰ ਭਾਈ ਜੀ ਨੇ ਪਹਿਲਾਂ ਕੋਈ ਇਹੋ ਜਿਹਾ ਕੰਮ ਮਤਲਬ ਖੋਲਾ ਜੜੀ ਕਰੀ ਹੋਵੇ, ਮਤਲਬ ਇਸ ਕੰਮ 'ਚ ਧਿਆਨ ਹੋਵੇ, ਇੰਟਰਸਟ ਹੋਵੇ, ਉਹ ਬੰਦੇ ਨੂੰ ਕੋਈ ਔਖਾ ਜਿਹਾ ਨਹੀਂ ਲੱਗਦਾ ਫਿਰ ਇਹ ਕੰਮ।
ਮੈਂ ਤਾਂ ਤੇਰੇ ਮਾਮੇ ਨੂੰ ਪੱਖੇ ਬੰਨ੍ਹਣਾ ਸਿਖਿਆ ਸੀ।
ਪੱਖੇ ਬੰਨ੍ਹਣ ਵਾਲਾ।
ਹਾਂ,
ਠੀਕ ਹੈ,
ਸਾਰੀ ਲਾਈਟ ਫਿੱਟ ਕਰਾਈ ਉਦੋਂ ਬਾਨਵੇਂ ਚ ਉਹਨੇ, ਤੇ ਨਾਲ ਸਾਰਾ ਕੁਛ ਸਿਖਾਇਆ ਸੀ ਉਹਨੇ ਮੈਨੂੰ।
ਠੀਕ ਹੈ।
ਸਾਰਾ ਕਰ ਮਗਰੋਂ ਫਿਰ
ਉਹੀ ਚਾਚਾ ਧਿਆਨ ਦੀਆਂ ਗੱਲਾਂ, ਬੰਦਾ ਸਿੱਖਦਾ ਜਾਂਦਾ ਜਾਂ ਮਾੜਾ ਜਿਹਾ ਉਹ ਕਰਦਾ
ਮਗਰੋਂ ਫਿਰ ਕੰਮਾਂ 'ਚ ਉਹਦੇ।
ਕੰਮਾਂ ਕਾਰਾਂ 'ਚ। ਚੰਗਾ ਚਾਚਾ, ਮੈਂ ਸ਼ਹਿਰ ਗੇੜਾ ਲਾ ਕੇ ਆਉਣਾ ਬੰਬੂ ਘਾਟ ਤੇ। ਵਾਹਿਗੁਰੂ। ਕਈ ਸਾਰੇ ਕੰਮ ਨੇ ਬਈ, ਤਾਂ ਕਰਕੇ ਮੈਂ ਮੋਟਰਸਾਈਕਲ ਤੇ ਜਾ ਰਿਹਾ ਗਾ। ਜੇ ਇੱਕ ਅੱਧਾ ਕੰਮ ਹੁੰਦਾ ਫਿਰ ਮੈਂ ਬੱਸ ਤੇ ਜਾਣਾ ਹੀ ਪਸੰਦ ਕਰਦਾ ਗਾ। ਇਹ ਹੁਣ ਸ਼ਹਿਰ 'ਚ ਇੱਧਰ ਵਗ ਗਿਆ, ਉੱਧਰ ਵਗ ਗਿਆ, ਉੱਧਰ ਵਗ ਗਿਆ, ਸਾਰੇ ਕੰਮ ਅੱਡੋ ਅੱਡੀ ਥਾਂ ਹੀ ਨੇਗੇ। ਤੇ ਉਹਨਾਂ ਕਰਕੇ ਵੀਰੇ ਹੁਣ ਮੋਟਰਸਾਈਕਲ 'ਤੇ ਜਾਈਦੀ ਫਾਇਦਾ, ਫਿਰ ਤੁਰੇ ਫਿਰਾ ਬਾਹਲਾ ਮੈਨੂੰ ਟਾਈਮ ਵੱਧ ਲੱਗ ਜਾਊ, ਤੁਰੇ ਫਿਰੇ ਦਾ ਕੋਈ ਚੱਕਰ ਨਹੀਂ ਗਾ। ਤੁਰ ਫਿਰ ਕੇ ਰਾਜੀ ਆ, ਨਜ਼ਾਰਾ ਆਉਂਦਾ ਤੁਰਨ ਦਾ ਵੀ। ਕਾਲਿਆ ਗੇਟ ਖੋਲੀ ਓਏ, ਉਹ ਬੈਠਾ ਨੌਜਵਾਨ ਉੱਥੇ ਛੱਤ ਡੇ 'ਚ। ਮੇਰੇ ਵਾਸਤੇ ਮੋੜ ਕੇ ਖੜਾਇਆ ਸੀ ਮੋਟਰਸਾਈਕਲ।
ਮੈਂ ਉੱਥੇ ਰੱਖਣ ਗਿਆ ਸੀ।
ਵਧੀਆ, ਜਾਣਾ ਤਾਂ ਨਹੀਂ
ਹਾਂ, ਜਾ ਤੂੰ ਕੀ ਕਰਨੇ ਇਹਨਾਂ
ਗੇੜਾ ਲਾਉਣ? ਮੈਂ ਤਾਂ ਕਈ ਬਾਹਲੇ ਸਾਰੇ ਕੰਮ ਨੇਗੇ, ਬਾਹਲੇ ਹੀ ਆ, ਨਜਾਇਜ਼ ਹੀ ਇਕੱਠੇ ਹੋ ਰਹੇ ਗੇ।
ਕਿੰਨੇ ਕੁ ਬੋਰੀ ਭਰਦੀ ਆ ਕਿ ਪੰਡ?
ਪੰਡ ਭਰ ਜੂ, ਝੋਲਾ ਭਰ ਜੂ।
ਥੋੜਾ ਥੋੜੇ ਹੈਗਾ।
ਹਾਂ।
ਇਹ ਆ ਪਿੰਡ ਕਾਨੇ ਵਾਲੇ ਜੀ, ਸ਼ਾਰਟਕਟ ਇੱਧਰ ਦੀ, ਤੇ ਉਹ ਸਾਹਮਣੇ ਉਧਰ ਮੇਨ ਰੋਡ ਆ, ਮੇਨ ਰੋਡ ਤੋਂ ਟਲ ਕੇ ਇੱਧਰ ਦੀ ਆ ਜਾਂਦੇ ਹੁੰਦੇ ਆ ਤੇ ਦੋ ਢਾਈ ਕਿਲੋਮੀਟਰ ਦਾ ਫਰਕ ਨਿਕਲ ਜਾਂਦਾ। ਨਾਲੇ ਇੱਧਰ ਨਾਲੇ ਉਹ ਸ਼ਾਂਤੀ ਹੁੰਦੀ ਆ ਮੇਨ ਰੋਡ ਨਾਲੋਂ, ਤੇ ਸਿੱਧਾ ਉਸੇ ਮੇਨ ਰੋਡ ਤੇ ਹੀ ਚੜ ਜਾਂਗੇ ਜਾ ਕੇ ਸਰਦੂਲਗੜ੍ਹ ਵਾਲੇ ਤੇ। ਚੱਲ ਠੀਕ ਹੈ ਮਿੱਤਰਾ, ਸ਼ੁਕਰੀਆ, ਮਿਲਦੇ ਆ ਫਿਰ ਬ੍ਰੇਕ ਤੋਂ ਬਾਅਦ। ਠੀਕ ਹੈ ਬਾਈ। ਤੇ ਆ ਸਾਈਕਲ ਤੇ ਲਾਉਣ ਵਾਲੀ ਪਲੇਟ ਬਣਾ ਲਈ ਆਪਣੇ ਸ਼ਹਿਰ ਸਰਦੂਲਗੜ੍ਹ, ਅਮਨ ਸਟਿੱਕਰ ਵਾਲੇ ਮਿੱਤਰ ਕੋਲ। ਬਹੁਤ ਚਿਰ ਬਾਅਦ ਗੇੜਾ ਲੱਗਿਆ। ਪਹਿਲਾਂ ਵਾਲੀ ਪਲੇਟ ਆਪਾਂ ਬਠਿੰਡੇ ਤੋਂ ਬਣਵਾ ਲਈ ਸੀ। ਇਸ ਪਲੇਟ ਤੇ ਕੀ ਲਿਖਿਆ, ਕਿੱਧਰ ਨੂੰ ਜਾਣ ਦੀ ਤਿਆਰੀ ਆ, ਉਹ ਤੁਹਾਨੂੰ ਆਪਾਂ ਸਾਈਕਲ ਤੇ ਕੱਸ ਕੇ ਦਿਖਾਵਾਂਗੇ ਪਲੇਟ। ਤੇ ਫਿਲਹਾਲ ਇੱਥੇ ਜਾਣਾ ਹੁਣ ਜੀਓ ਕੇਅਰ 'ਚ, ਮਤਲਬ ਜੀਓ ਵਾਲਾ ਸਿਮ ਆਪਣਾ ਕਰਾ ਕੇ ਆਉਣਾਗਾ ਪੋਸਟ ਪੇਡ, ਪ੍ਰੀਪੇਡ ਤੋਂ। ਬਸ ਇੰਨਾ ਕੁ ਹਿੰਟ ਦੇਤਾ ਤੁਹਾਨੂੰ ਤੇ ਬਾਕੀ ਗੱਲਬਾਤ ਤੁਹਾਨੂੰ ਇੱਕ ਦਿਨ 'ਚ ਸਾਰੀ ਦੱਸ ਦਿੰਨੇ ਆਂਗੇ। ਸਿਮ ਪੋਸਟ ਪੇਡ ਕਾਹਤੋਂ ਕਰਾਉਣਾ ਗਾ? ਜਿੱਥੇ ਆਪਾਂ ਭਾਈ ਜਾਣਾਗਾ ਉੱਥੇ ਪ੍ਰੀਪੇਡ ਤੇ ਆਪਣੇ ਵਾਲੇ ਤੇ ਨੈੱਟ ਨਹੀਂ ਚੱਲੂਗਾ। ਜਾਂ ਤਾਂ ਪੋਸਟ ਪੇਡ ਹੋਵੇ ਜਾਂ ਉੱਥੋਂ ਦਾ ਸਿਮ ਲੈਣਾ ਪਊਗਾ ਜਾ ਕੇ, ਫੇਰ ਨੈੱਟ ਚੱਲਦਾ ਹੋਊਗਾ। ਤਾਂ ਕਰਕੇ ਇਹਨੂੰ ਪੋਸਟ ਪੇਡ ਕਰਾ ਲੈਂਦੇ ਆ, ਚੱਲ ਨੱਬੇ ਦਿਨਾਂ ਬਾਅਦ ਦੁਬਾਰੇ ਪ੍ਰੀਪੇਡ ਕਰਾ ਲਾਂਗੇ ਵਾਪਸ ਆ ਕੇ, ਫਿਰ ਇਸੇ ਨਾਲ ਹੀ ਕੰਮ ਚਲਾ ਲਾਂਗੇ, ਸੇਮ ਨੰਬਰ ਰਹਿ ਜੂਗਾ ਨਾਲੇ ਚੱਲਦਾ। ਜੀਓ ਡਿਜੀਟਲ ਲਾਈਫ ਇੱਥੇ ਆਏ ਭਾਈ, ਪੁੱਛ ਗਿੱਛ ਕਰੀਏ ਇਹਨਾਂ ਤੋਂ, ਇੱਥੋਂ ਆਸੇ ਪਾਸੇ ਵਾਲੇ ਤੋਂ, ਕਹਿੰਦੇ ਦਫ਼ਤਰ ਕਦੇ ਕਦੇ ਖੁੱਲਦਾ ਇਹ। ਤੇ ਮੈਨੂੰ ਐਂ ਸੀ ਇੱਥੋਂ ਜੇ ਕਰਾਉਣੇ ਆ ਆਪਾਂ ਛੇਤੀ ਹੋ ਜੂਗਾ ਇਹ ਪੋਸਟ ਪੇਡ। ਤੇ ਹੋਰ ਪੁੱਛ ਦੱਸ ਕਰਦੇ ਆ ਕਿਸੇ ਤੋਂ ਇੱਥੋਂ, ਨੰਬਰ ਜ਼ਰੂਰੀ ਆ ਕਰਵਾਉਣਾ ਪੋਸਟ ਪੇਡ। ਅੱਧਾ ਅੱਧਾ ਕਿਲੋ ਜੀ ਇਹ ਦਾਖਾਂ ਦੇ ਦਿਓ ਜੀ, ਦੋ ਪੈਕਟ ਦੇ ਦਿਓ ਫਿਰ, ਕੱਚੀ ਮੂੰਗਫਲੀ ਗਿਰੀ ਤੇ ਛੋਲੇ ਦੇ।
ਕਿੰਨੀ ਕਿੰਨੀ?
ਦੋ ਵੱਜ ਕੇ ਪੰਜ ਮਿੰਟਾਂ ਦਾ ਸਮਾਂ, ਉਹ ਸਾਹਮਣੇ ਵਾਲੀ ਦੁਕਾਨ ਤੇ ਆ ਕੇ ਖੜਿਆ ਤੇ ਇਧਰੋਂ ਬਾਈਆਂ ਨੇ ਗੇਟ ਖੋਲ ਕੇ ਆਪਦੀ ਦੁਕਾਨ ਦਾ ਬੋਲ ਮਾਰਿਆ, ਕਹਿੰਦੇ ਬਾਈ ਮਾੜਾ ਜਿਹਾ ਇੱਧਰ ਹੋ ਕੇ ਜਾਈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬੜੇ ਚਾਅ ਨਾਲ ਮਿਲੇ ਬਾਈ, ਆਪਣੇ channel ਨਾਲ ਜੁੜੇ ਹੋਏ ਹੈਗੇ।
ਸਤਿ ਸ਼੍ਰੀ ਅਕਾਲ।
ਤੇ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਗਿਆ ਕਿ ਸਾਰੀ ਗੱਲਬਾਤ ਹੀ ਡਿਟੇਲ ਚ ਦੇਖਦੇ ਆ ਕਿ ਮੈਂ ਐਕਸਟੈਂਸ਼ਨ ਬੋਰਡ ਦੀ ਗੱਲ ਹੀ ਕਰੀ, ਕਹਿੰਦੇ ਉਹੋ ਜਿਹਾ ਲੈ ਲਈ ਬਾਈ ਜਿਹੜਾ ਇਹ ਜਿਹਾ ਤੁਸੀਂ ਐਲ ਈ ਡੀ ਕੋਲੇ ਲਾਇਆ ਹੈਗਾ। ਤੇ ਉਹ ਫਿਰ ਮੈਨੂੰ ਪਤਾ ਲੱਗ ਗਿਆ ਪੱਕੇ ਬਈ ਇਹ ਸਾਰੀ ਚੀਜ਼ ਗੌਰ ਨਾਲ ਦੇਖਦੇ ਆ ਕਹਿੰਦੇ।
ਨਹੀਂ, ਬਾਈ ਦੇ ਸਾਰੇ ਬਲੌਗ ਦੇਖੀ ਦੇ ਆ। ਸਵੇਰੇ ਜਦੋਂ ਆ ਕੇ ਦੁਕਾਨ ਖੋਲੀ ਦੇ, ਸਾਰਿਆਂ ਨਾਲੋਂ ਪਹਿਲਾਂ ਬਾਈ Gur Brar ਦਾ ਬੜੀ ਸਾਫ ਸੁਥਰੀ ਜੀ ਗੱਲਬਾਤ ਕਰਦਾ ਬਾਈ, ਤੇ ਪਰਿਵਾਰ 'ਚ ਬਹਿ ਕੇ ਵੇਖਣ ਵਾਲੀ ਹੁੰਦੀ। ਵਾਕਈ ਬਾਈ ਦੀ ਗੱਲ ਸਹੀ, ਬਾਈ ਦੱਸਦਾ ਹੁੰਦਾ ਨਾਲੇ ਵੀ ਪਰਿਵਾਰ 'ਚ ਬਹਿ ਕੇ ਵੇਖਣ ਵਾਲੇ ਬਲੌਗ ਹੁੰਦੇ ਆਪਣੇ, ਤੇ ਸਾਰੀ ਜੈਨੂਇਨ ਗੱਲ ਹੁੰਦੀ ਹੈ।
ਹਾਂ,
ਤੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, channel ਨੂੰ ਵੀ subscribe ਕਰੋ ਤੇ ਲਾਈਕ ਫੋਲੋ ਸਾਰੇ ਜਣੇ ਕਰਿਆ ਕਰੋ। ਤੇ ਮਾਤਾ ਦੀ ਗੱਲ ਸਾਨੂੰ ਬੜੀ ਵਧੀਆ ਲੱਗਦੀ ਹੈ ਬਾਈ, ਧੁਰ ਤੋਂ ਲੈ ਕੇ ਧੁਰ ਤੱਕ ਦੇਖਿਆ ਕਰੋ ਸਾਰੇ ਜਣੇ।
ਮਿਹਰਬਾਨੀ। ਕੀ ਨਾਮ ਬਾਈ ਤੁਹਾਡਾ?
ਮੇਰੇ ਨਾਲ ਰਿੰਕੂ ਹੈ ਵੀਰੇ।
ਰਿੰਕੂ। ਤੁਸੀਂ ਬਾਈ?
ਵੀ
ਠੀਕ ਆ ਬਾਈ, ਤੁਸੀਂ ਵੀ ਲਵਾ ਦਿਓ ਚੋਬਰੋ ਹਾਜ਼ਰੀ।
ਇਹ ਮੁੰਡਾ ਰੋੜੀ ਤੋਂ ਹੈ ਜੀ।
ਰੋੜੀ ਤੋਂ ਫਿਰ ਤਾਂ ਸਾਡੇ ਗਵਾਂਢੀ ਪਿੰਡ ਦੇ ਹੀ ਆ।
ਹਾਂਜੀ, ਹਾਂ, ਗੁਆਂਢੀ ਪਿੰਡ ਦਾ ਸਾਡਾ ਸਾਡਾ ਪਿੰਡ ਝੰਡਾ ਵੈਸੇ ਜੀ, ਝੰਡਾ ਖੁਰਦ।
ਆ ਵੀ ਗਵਾਂਢੀ ਆ ਸਰਦੂਲਗੜ੍ਹ, ਕਿਹੜਾ ਦੂਰ ਆ, ਆਪਣਾ ਨਾਲ ਹੀ ਆ ਝੰਡਾ। ਠੀਕ ਹੈ।
ਤੇ ਸਾਡੀ ਸ਼ਾਪ ਦਾ ਨਾਮ ਹੈਗਾ ਜੰਨਤ ਫੈਸ਼ਨ ਪੁਆਇੰਟ।
ਤੇ ਕੀ ਨਾਂ ਤੁਹਾਡੀ ਸ਼ੋਪ ਦਾ ਇਹਦਾ? ਜੰਨਤ ਫੈਸ਼ਨ ਪੁਆਇੰਟ, ਚੌੜਾ ਬਾਜ਼ਾਰ, ਸਰਦੂਲਗੜ੍ਹ।
ਹਾਂ ਹਾਂਜੀ।
ਤੇ ਮਿਹਰਬਾਨੀ ਮਿੱਤਰਾ, ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ।
ਵਾਹ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਾਈ ਨੂੰ ਮਿਲ ਕੇ ਨਾ ਬੜੇ ਚਿਰਾਂ ਤੋਂ ਰੀਝ ਸੀ ਬਾਈ ਨੂੰ ਮਿਲਣ ਦੀ।
ਤੂੰ ਇਹ ਬਾਈ। ਹਾਂ ਹਾਂ
ਐ ਸੋਚਿਆ ਸੀ ਵੀ surtia ਪਿੰਡ ਜਾਵਾਂਗੇ, ਅੱਜ ਬਾਈ ਕੁਦਰਤੀ ਅੱਗੇ ਆ ਗਿਆ ਤੇ ਬੋਲ ਮਾਰ ਕੇ ਬਾਈ ਨੂੰ ਬੁਲਾਇਆ ਵੀ ਆਓ ਬਾਈ ਸਾਡੀ ਦੁਕਾਨ ਤੇ।
ਹਾਂ, ਮਿਹਰਬਾਨੀ। ਪਰਸੋਂ ਜੋ ਉੱਥੇ ਬਾਈ ਮੇਰੇ ਪਿੰਡ ਵਾਲਿਆਂ ਕੋਲੇ ਆ ਕੇ ਗਿਆ ਸੀਗੇ ਬਾਈ, ਉਹਨਾਂ ਨੂੰ ਉਲਾਂਭਾ ਦੇਈ ਜਾਂਦੇ ਸਾਡੇ ਪਿੰਡ ਵਾਲੇ ਸੇਠਾਂ ਨੂੰ, ਕਹਿੰਦੇ ਤੁਸੀਂ ਸਾਨੂੰ ਮਿਲਿਆ ਨਹੀਂਗਾ।
ਹਾਂ ਬਿਲਕੁਲ ਬਿਲਕੁਲ,
ਤੇ ਜ਼ਰੂਰ ਬਾਈ ਕੋਈ ਨਾ ਆਉਂਦੇ ਲੰਘਦੇ ਟੱਪਦੇ ਹੁਣ ਦੁਬਾਰੇ ਜਦੋਂ ਆਇਆ ਕਰਾਂਗੇ ਤੁਹਾਨੂੰ ਅਸੀਂ ਆਪ ਹੀ ਮਿਲ ਜਾਇਆ ਕਰਾਂਗੇ।
ਲਾਜ਼ਮੀ।
ਤੇ ਮਿਹਰਬਾਨੀ ਬਾਈ, ਧੰਨ ਧੰਨਵਾਦ ਬਾਈ ਤੁਹਾਡਾ ਵੀ।
ਬਹੁਤ ਬਹੁਤ ਬਾਈ ਧੰਨਵਾਦ Gur Brar ਦਾ ਜਿਹੜਾ ਦੁਕਾਨ ਤੇ ਆਇਆ ਬਾਈ।
ਕੋਈ ਚੱਕਰ ਨਹੀਂ ਬਾਈ, ਆਪਾਂ ਤਾਂ ਮੋਹ ਪਿਆਰ ਮਿਲਦਾ ਗਾ, ਬਸ ਉਹ ਲਈ ਜਾਂਦੇ ਆ ਇਕੱਠਾ ਕਰਨੇ, ਹੋਰ ਕੁਝ ਨਹੀਂ ਦੁਨੀਆ ਤੋਂ ਲੈ ਕੇ ਜਾਣਾ, ਇਕੱਲੇ ਮੋਹ ਪਿਆਰ ਹੀ ਆ।
ਠੀਕ ਹੈ, ਹਾਂ ਬਿਲਕੁਲ, ਬਸ ਬਸ, ਨਾ ਨਾ ਬਿਲਕੁਲ ਜੀ ਬਿਲਕੁਲ, ਹਾਂ ਠੀਕ ਹੈ ਜੀ, ਹਾਂ ਜੀ ਕੋਈ ਹਾਂ ਨਾ ਨਾ ਕੋਈ ਗੱਲ ਨਹੀਂ, ਹਾਂ ਉਹ ਲਾਜ਼ਮੀ, ਉਹ ਤੁਹਾਡਾ ਸਿਰ ਰਹਿ ਗਿਆ ਲਾਂਬਾ।
ਠੀਕ ਆ ਬਾਈ, ਚੱਲ ਫੇਰ ਮਿਲਦੇ ਆ। ਅੱਜ ਥੋੜਾ ਹੁਣ ਮੈਂ ਜਲਦੀ ਚ ਆ, ਤੇ ਚਾਹ ਦਾ ਲਾਂਭਾ ਤੁਹਾਡਾ ਫੇਰ ਲਾਵਾਂਗੇ ਕਦੇ। ਹਾਂਜੀ ਹਾਂਜੀ, ਮਿਹਰਬਾਨੀ ਬਾਈ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਮਿੱਤਰਾ। ਤੇ ਤਿੰਨ ਕੁ ਕੰਮ ਰਹਿ ਗਏ ਆਪਣੇ ਦਸਾਂ ਕੰਮਾਂ ਚੋਂ, ਤੇ ਉਹ ਆਪਣੇ ਕਰਦੇ ਫਿਰਦੇ ਆ। ਐਕਸਟੈਂਸ਼ਨ ਬੋਰਡ ਲੈਣਾ ਗਾ, ਤੇ ਉਹ ਸਾਹਮਣੇ ਇੱਕ ਦੀ ਟੀ-ਸ਼ਰਟ ਲੈਣੀ ਆ, ਜੀਓ ਵਾਲਾ ਕੰਮ ਰਹਿ ਗਿਆ, ਉਹ ਜਾਂਦੇ ਹੋਏ ਰੋੜੀ ਤੋਂ ਵੇਖਦੇ ਆਂਗੇ। ਤੇ ਇੱਕ ਲੋਗੋ ਵਾਲਾ ਕੰਮ ਰਹਿੰਦਾ ਬਈ, ਲੋਗੋ ਬਣਿਆ ਨਹੀਂ, ਚਾਰ ਪੰਜ ਦਿਨ ਲੱਗਣਗੇ ਉਹ ਕਹਿੰਦੇ। ਮੈਂ ਕਿਹਾ ਚੱਲ ਦੇਖਦਾ, ਮੈਂ ਉਹਨਾਂ ਨੂੰ ਸਲਾਹ ਕਰਕੇ ਦੁਬਾਰੇ ਦੱਸੇ। ਤੇ ਆ ਬਾਈਆਂ ਕੋਲੇ ਖੜ ਗਿਆ ਸੀ ਇੱਧਰ ਕੁਛ ਟਾਈਮ, ਇਹਨਾਂ ਦੀ ਗੱਲਾਂ ਬਾਤਾਂ ਸੁਣ ਲਈਆਂ। ਤੇ ਬਾਕੀ ਇੱਧਰ ਖੜਾ ਆਪਣਾ ਬੰਬੂ ਘਾਟ ਤੇ, ਬੰਬੂ ਘਾਟ ਤੇ ਲੱਦਿਆ ਹੋਇਆ ਸਮਾਨ ਸੱਲਾ, ਥੋੜਾ ਬਹੁਤ ਹੋਰ ਇਕੱਠਾ ਕਰ ਲਾਂਗੇ। ਵਾਹਿਗੁਰੂ ਵਾਹਿਗੁਰੂ।
ਆ ਗਿਆ ਆ ਗਿਆ ਆ ਗਿਆ ਆ ਗਿਆ। ਹਾਂ ਕੁੜੇ, ਝੂਟਾ ਲੈਣਾ ਤੂੰ? ਆ ਜਾ ਆ ਜਾ ਆ ਜਾ ਉਰੇ। ਇਹਨੂੰ ਮਨਪ੍ਰੀਤ ਨੇ ਭਾਈ ਸੁਭਾਅ ਪਾਇਆ ਹੋਇਆ, ਮੋਟਰਸਾਈਕਲ ਦੇ ਗੇਟ ਕੋਲੇ ਜਾ ਖੜਦੀ ਆ ਖੜਕਾ ਸੁਣ ਕੇ। ਆ ਜਾ ਲਾਡੋ, ਆਇਆ ਹੁਣ ਨਹੀਂ ਆਉਂਦੀ, ਮਸਤ ਹੋ ਰਹੀ ਹੈ। ਹਾਂ ਥੱਲੇ ਆ ਜਾਏਗੀ। ਵਾਹਿਗੁਰੂ। ਉਹ ਸਾਹਮਣੇ ਖੜੀ ਐਂਬੂਲੈਂਸ ਤੇ ਐਂਬੂਲੈਂਸ ਤੇ ਲਿਖਿਆ ਹੋਇਆ ਪਿੰਡ ਕੋਟ ਕਰੋੜ ਕਲਾਂ, ਤੇ ਕੌਣ ਆਇਆ ਉਹਦੇ ਤੇ ਆ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਥੋੜਾ ਟਾਈਮ ਹੋ ਗਿਆ ਬਾਈਆਂ ਨੂੰ ਅੰਦਰ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਤੇ ਤੁਸੀਂ ਇੱਧਰੋਂ ਸਰਦੂਲਗੜ੍ਹ ਤੋਂ ਆਏ ਹੋ?
ਹਾਂਜੀ, ਸਰਦੂਲਗੜ੍ਹ ਤੋਂ, ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਆਪਣਾ ਜੀ।
ਪਿੰਡ ਕਰੋ ਕੋਟ ਕਰੋੜ ਤੁਹਾਡਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਹਾਂਜੀ
ਠੀਕ ਆ ਬਾਈ ਜੀ ਆਇਆਂ ਨੂੰ। ਤੇ ਬਾਈ ਆਪਣੇ channel ਦੇ ਨਾਲ ਜੁੜੇ ਹੋਏ ਨੇ ਤੇ ਮਿਲਣ ਖੜ ਗਏ ਆਪਾਂ ਨੂੰ। ਤੇ ਲੋਕ ਉੱਥੇ ਗੱਡੀ ਖੜੀ ਦੇਖ ਕੇ ਉਧਰ ਦੇਖਦੇ ਜਾਂਦੇ ਵੀ ਇੱਥੇ ਕਾਹਤੋਂ ਖੜੀ ਐਂਬੂਲੈਂਸ।
ਹਾਂਜੀ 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 ਸਹੀ ਗੱਲ ਹੈ ਜੀ।
ਫਿਰ ਚੜ੍ਹਦੀ ਕਲਾ ਬਾਈ ਜੀ।
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਤੁਸੀਂ ਇਹ ਮਤਲਬ ਇਹਤੇ ਕੰਮ ਕਰਦੇ ਹੋ ਜਾਂ ਕੀ ਸੁਸਾਇਟੀ?
ਇਹ ਤੇ ਆਪਣੀ ਸੁਸਾਇਟੀ ਹੈ ਜੀ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਜੀ, ਤੇ ਪਿੰਡ ਕੋਟ ਕਰੋੜ ਕਲਾਂ ਜੀ।
ਅੱਛਾ,
ਇਹ ਅਸੀਂ ਜਿਹੜੀ ਸੁਸਾਇਟੀ ਹੈ ਸਾਡੀ, ਇਹ ਇਕੱਲੇ ਮੰਨ ਲਓ ਦੋ ਐਂਬੂਲੈਂਸਾਂ ਸਾਡੀਆਂ ਪਿੰਡ ਦੀ ਹੈ ਜੀ ਬਣਾਈ। ਇਹ ਫੌਜੀਆਂ ਦਾ ਸਾਡੇ ਨਾ ਜਿਹੜੇ ਔਨ ਡਿਊਟੀ ਮੁੰਡੇ ਸਾਡੇ ਪਿੰਡ ਦੇ ਜਿਹਨੇ ਪੰਜਾਹ ਸੱਠ ਮੁੰਡੇ ਆ, ਇਹ ਉਹਨਾਂ ਦੁਆਰਾ ਬਣਾਈ ਗਈ ਹੋਈ ਆ।
ਹਾਂਜੀ ਹਾਂਜੀ ਬਾਈ,
ਤੇ ਅਸੀਂ ਇਕੱਲੇ ਤੇਲ ਤੇ ਮੰਨ ਲਓ ਸਰਵਿਸ ਕਰਦੇ ਆ। ਜੇ ਕਿਸੇ ਨੇ ਲੁਧਿਆਣੇ ਜਾਣਾ, ਮੰਨ ਕੇ ਚਲੋ ਜੇ ਤੇਲ ਸਾਡੇ ਪਿੰਡ ਤੋਂ ਸੌ ਕਿਲੋਮੀਟਰ ਲੁਧਿਆਣਾ, ਅਪ ਡਾਊਨ ਦੋ ਸੌ ਕਿਲੋਮੀਟਰ ਹੋ ਗਿਆ, ਮੰਨ ਕੇ ਚਲੋ ਸੋਲਾਂ ਸਤਾਰਾਂ ਸੌ ਦਾ ਤੇਲ ਹੀ ਤੇਲ ਹੀ ਪਵਾਉਣੇ ਆ।
ਹਾਂਜੀ ਹਾਂਜੀ ਹਾਂਜੀ
ਤੇ ਜੇ ਦੂਜੀ ਗੱਡੀ ਲੈ ਕੇ ਜਾਂਦੇ, ਜੇ ਦੋ ਸੌ ਕਿਲੋਮੀਟਰ, ਆਪਾਂ ਨੂੰ ਪਤਾ ਬਈ ਉਹ ਘੱਟੋ ਘੱਟ ਪੰਜ ਸੱਤ ਹਜ਼ਾਰ ਰੁਪਏ 'ਚ ਜਾਂਦੀ ਆ। ਅਸੀਂ ਜਾਣੀ ਕਿ ਲੋਕ ਸੇਵਾ ਕਰਦੇ ਆ ਸਾਰਿਆਂ ਦੀ।
ਹਾਂਜੀ
ਤੇ ਨਾਲੇ ਸਾ ਅਸੀਂ ਸਾਡੇ ਪਿੰਡ 'ਚ ਹੀ ਦਰਖਤ ਆਪਾਂ ਤਿੰਨਾਂ ਕਿੱਲਿਆਂ ਦੇ ਵਿੱਚ ਅਸੀਂ ਲਾਇਆ ਹੋਇਆ ਆਪਣਾ ਜੰਗਲ, ਉਹ ਅਸੀਂ ਉਹ 'ਚ ਬਾਈ ਤੇਈ ਸੌ ਦਰਖਤ ਲਾਇਆ ਹੋਇਆ, ਜਾਣੀ ਕਿ ਇੱਕ ਸੌ ਨੱਬੇ ਪ੍ਰਕਾਰ ਦੇ ਦਰਖਤ ਲਾਏ ਹੋਏ ਆ।
ਹਾਂਜੀ ਹਾਂਜੀ ਬਾਈ,
ਤੇ ਫਿਰ ਅਸੀਂ ਨਾਲ ਨਾਲ ਸਾਡੇ ਅਸੀਂ ਨਾ ਟ੍ਰੇਨਿੰਗ ਦਿੰਦੇ ਮੁੰਡਿਆਂ ਨੂੰ ਫੌਜ ਦੇ ਫੌਜ ਵਾਲੀ, ਤੇ ਉਹਦੇ ਵਿੱਚ ਸਾਡੇ ਪੰਦਰਾਂ ਸੋਲਾਂ ਮੁੰਡੇ ਜਿਹੜੇ ਸਿਲੈਕਟ ਹੋ ਗਏ ਆ।
ਹਾਂਜੀ ਹਾਂਜੀ
ਤੇ ਬਾਕੀ ਹਜੇ ਜਿਹੜੇ ਪੱਚੀ ਮੁੰਡਿਆਂ ਨੇ ਹੁਣ ਜਿਹੜੇ ਪੇਪਰ ਕਲੀਅਰ ਕੀਤੇ ਆ, ਬਾਕੀ ਉਹਨਾਂ ਦੀ ਜਿਹੜੀ ਅਗਲੀ ਕਾਰਵਾਈ ਹਜੇ ਹੋਣੀ ਆ। ਤੇ ਬਾਕੀ ਜਿਹੜਾ ਪਿੰਡ ਦੇ ਵਿੱਚ ਸਾਡਾ ਇੱਕ ਆਰ ਓ ਫਿਲਟਰ ਲੱਗਾ ਹੋਇਆ, ਦਸ ਲੱਖ ਰੁਪਈਏ ਦਾ ਅਸੀਂ ਲਾਇਆ। ਮੈਂ ਵੀਡੀਓ ਵੀ ਪਾਈ ਸੀ, ਮੇਰਾ ਵੀ channel ਆ, ਤੇ ਉਹਦੇ ਵਿੱਚ ਵੀਡੀਓ ਪਾਈ ਸੀਗੀ ਵੀ ਉਹ ਦਸ ਲੱਖ ਰੁਪਈਏ ਦਾ ਸਾਡਾ ਪ੍ਰੋਜੈਕਟ ਪਿੰਡ ਲਈ ਲਾਇਆ ਹੋਇਆ, ਬਿਲਕੁਲ ਫ੍ਰੀ ਆ ਉਹਦੀ।
ਹਾਂਜੀ ਹਾਂਜੀ
ਤੇ ਉਹ ਇੱਕ ਰੁਪਈਆ ਵੀ ਨਹੀਂ ਅਸੀਂ ਲੈਂਦੇ, ਜਾਣੀ ਕਿ ਉਹ ਸਾਢੇ ਸੱਤ ਸੌ ਫੁੱਟ ਡੂੰਘਾ ਬੋਰ ਆ, ਉਹ ਵੀ ਆਪਾਂ ਨੂੰ ਪਤਾ ਕਿੰਨਾ ਡੂੰਘਾ ਨਾ।
ਹਾਂਜੀ
ਬਾਕੀ ਫਿਲਟਰ ਦਾ ਜਿਹੜਾ ਸਿਸਟਮ ਆ ਚਾਰ ਪੰਜ ਲੱਖ ਦਾ ਉਹ ਆ। ਤੇ ਬਾਕੀ ਜਿਹੜਾ ਵੇਸਟ ਪਾਣੀ ਉਹ ਵੀ ਅਸੀਂ ਧਰਤੀ ਦੇ ਵਿੱਚ ਬੋਰ ਕਰਕੇ ਉਹਦੇ ਵਿੱਚ ਹੀ ਪਾਇਆ ਹੋਇਆ, ਇਹ ਨਹੀਂ ਬਈ ਉਹ ਨਾਲੀਆਂ ਦੇ ਵਿੱਚ ਸੁੱਟਤਾ ਹਨਾ।
ਹਾਂਜੀ ਬਾਈ,
ਤੇ ਉਹਦਾ ਮੰਨ ਕੇ ਚਲੋ ਜੀ ਤੀਹ ਪੈਂਤੀ ਹਜ਼ਾਰ ਰੁਪਈਆ ਤਾਂ ਬਿੱਲ ਹੀ ਆ ਜਾਂਦਾ, ਤੇ ਉਹ ਵੀ ਅਸੀਂ ਬਿਲਕੁਲ ਜਿਹੜਾ ਫ੍ਰੀ ਕਰਦੇ ਸੇਵਾ ਜੀ।
ਹਾਂਜੀ ਹਾਂਜੀ ਬਾਈ, ਠੀਕ ਹੈ। ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ, ਚੜ੍ਹਦੀ ਕਲਾ 'ਚ ਰੱਖੇ ਬਾਬਾ ਬਾਈ ਤੁਹਾਨੂੰ।
ਹਾਂਜੀ ਹਾਂਜੀ, ਕੋਟ ਕੋਟ ਕਰਾਂ ਜੀ। ਹਾਂਜੀ ਹਾਂਜੀ।
ਤੇ ਮਿਹਰਬਾਨੀ ਬਾਈ, ਤੇ ਜੀ ਆਇਆਂ ਨੂੰ।
ਜੀ ਆਇਆਂ ਨੂੰ ਬਾਈ ਜੀ, ਬਹੁਤ ਬਹੁਤ ਬਸ ਬਸ ਜੀ ਬਸ, ਸਾਨੂੰ ਵਾਟ ਬਹੁਤ ਆ, ਦੋ ਢਾਈ ਘੰਟੇ ਦੀ ਵਾਟ ਆ ਜੀ।
ਤੇ ਬਹਿ ਜਾਓ, ਚਾਹ ਪਾਣੀ ਹੋਰ ਛਕ ਲੈਂਦੇ ਆਗੇ।
ਆਪਣਾ ਮੁੱਦਕੀ ਤਲਵੰਡੀ ਭਾਈ ਕੋਲੇ ਅਸੀਂ ਜਾਣਾ ਵਾ।
ਹਾਂਜੀ ਹਾਂਜੀ ਬਾਈ।
ਜਦੋਂ ਫਰੀਦਕੋਟ ਤੋਂ ਅਸੀਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਤੇ ਉੱਥੇ ਪਹਿਲਾ ਟੂਲ ਆਊਗਾ ਤੇ ਉਹ ਆਪਣੇ ਪਿੰਡ ਹੀ ਆਉਂਦਾ ਜੀ। ਹਾਂਜੀ, ਬਠਿੰਡਿਓਂ ਚੱਲ ਕੇ ਪਹਿਲਾ ਟੂਲ ਜੀਦੇ ਤੇ ਉਦੋਂ ਜੇ ਆਪਣਾ ਜਾਂਦੇ ਤੇ ਫਿਰ ਸਾਡੇ ਪਿੰਡ ਹੀ ਟੂਲ ਆਉਂਦਾ ਜੀ ਕੋਟ ਕੋਟ ਕਲਾਂ।
ਠੀਕ ਹੈ ਵੀਰੇ। ਠੀਕ ਹੈ, ਇਹ ਇੱਧਰਲੇ ਮੇਨ ਰੋਡ ਤੇ ਹੀ ਰਹਿ ਗਿਆ।
ਮੇਨ ਰੋਡ ਤੇ ਜਦੋਂ ਤੁਸੀਂ ਫਰੀਦਕੋਟ ਤੋਂ ਜਾਂ ਬਠਿੰਡੇ ਤੋਂ ਚੜ੍ਹ ਗਏ ਰੋਡ ਤੇ, ਇਹ ਆਪਣੇ ਰੋਡ ਉੱਤੇ ਹੀ ਆਉਣਾ ਜੀ ਪਿੰਡ ਕੋਟ ਕੋਟ ਕਲਾਂ।
ਠੀਕ ਹੈ, ਠੀਕ, ਹਾਂ ਹਾਂ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤਾਂ ਹੀ ਮੈਂ ਕਿਹਾ ਕਿ ਚੇਤਾ ਹੀ ਕਿ ਮੈਂ ਜਾਂਦਾ ਸੀ, ਉੱਥੇ ਗਏ ਸੀਗੇ ਪਿੱਛੇ ਜੇ, ਉਹ ਸੀ ਘੁਮੱਕੜ ਮਿਲਣੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਉੱਥੋਂ ਉੱਥੋਂ ਦੀ ਲੰਘੇ ਸੀ ਉਸ ਰੋਡ ਉੱਤੋਂ ਦੀ ਉਦੋਂ, ਆਪਣਾ ਕੀ ਹਰੀ ਕੇ ਪੱਤਣ ਉੱਥੇ ਗਏ ਸੀ।
ਠੀਕ ਹੈ ਠੀਕ ਹੈ ਜੀ, ਹਾਂਜੀ। ਹਰੀਕੇ ਪੱਤਣ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ।
ਹਰੀਕਾ ਪੱਤਣ ਆਪਣੇ ਤੋਂ ਹੈਗਾ ਜੀ ਚਾਲੀ ਕੁ ਕਿਲੋਮੀਟਰ ਅੱਗੇ।
ਹਾਂਜੀ ਹਾਂਜੀ ਬਾਈ, ਤਾਂ ਮੇਰੇ ਯਾਦ ਜਿਹੀ ਆਈ ਜਾਂਦਾ, ਮੈਂ ਕਿੱਥੇ ਸੁਣਿਆ ਪੜ੍ਹਿਆ ਨਾ, ਉਦੋਂ ਆਉਂਦੇ ਜਾਂਦੇ ਨੇ ਪੜ੍ਹਿਆ ਸੀਗਾ ਉੱਥੇ ਰੋਡ ਤੇ।
ਹਾਂਜੀ ਹਾਂਜੀ। ਮੁੱਦਕੀ ਆਪਣਾ ਸ਼ਹਿਰ ਪੈ ਜਾਂਦਾ ਜੀ, ਇਤਿਹਾਸਕ ਸ਼ਹਿਰ ਉਹ ਵੀ, ਜਿੱਥੇ ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਸਿੱਖਾਂ ਤੇ ਅੰਗਰੇਜ਼ਾਂ ਦੀ ਪਹਿਲੀ ਲੜਾਈ ਹੋਈ ਸੀ, ਤੇ ਜਿਹਦੇ ਵਿੱਚ ਕਿ ਬਈ ਆਪਾਂ ਨੂੰ ਸਿੱਖਾਂ ਨੂੰ ਜਿਹੜਾ ਇੱਕ ਬੇਈਮਾਨੀ ਨਾਲ ਆਪਣੇ ਸਿੱਖਾਂ ਆਪਣੇ ਜਿਹੜੇ ਦੋ ਸੀਗੇ ਮੋਢੀ, ਉਹਨਾਂ ਨੇ ਹਰਾਤਾ ਸੀ ਆਪਣੇ ਅੰਗਰੇਜ਼ਾਂ ਕੋਲ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਤੇ ਉੱਥੇ ਬਹੁਤ ਵਧੀਆ ਗੁਰਦੁਆਰਾ ਸ਼ਹੀਦਗੰਜ ਗੁਰਦੁਆਰਾ ਸਿੰਘ ਬਣਿਆ ਹੋਇਆ ਜੀ।
ਹਾਂਜੀ ਹਾਂਜੀ ਬਾਈ।
ਹਾਂਜੀ, ਉਹ ਵੀ ਦੇਖਣ ਯੋਗ ਆ, ਕਦੇ ਕਰਿਆ ਦਰਸ਼ਨ ਤੁਸੀਂ ਆ ਕੇ ਉੱਥੇ ਜੀ।
ਠੀਕ। ਹਾਂਜੀ ਹਾਂਜੀ ਬਾਈ, ਜ਼ਰੂਰ ਬਾਈ ਜੀ।
ਹਾਂਜੀ ਹਾਂਜੀ। ਠੀਕ ਆ ਬਾਈ।
ਤੇ ਜੀ ਆਇਆਂ ਨੂੰ ਵੀਰੇ, ਸਤਿ ਸ੍ਰੀ ਅਕਾਲ ਬਾਈ।
ਠੀਕ ਆ ਬਾਈ।
ਤੁਸੀਂ ਆਪਣਾ ਨਾਂ ਨਹੀਂ ਦੱਸਿਆ?
ਮੇਰਾ ਨਾਮ ਦੀਪ ਆ ਜੀ, ਨਾਲ ਦਾ ਪਿੰਡ ਪਿੱਡੇ ਮੇਰਾ।
ਦੀਪ, ਠੀਕ ਹੈ। ਕਿਵੇਂ ਕਾਲਿਆ, ਅੱਗੇ ਪਿੱਛੇ ਮੋਟਰਸਾਈਕਲ ਚਲਾਈ ਜਾਂਦੇ ਹੋ?
ਠੀਕ ਆ ਬਾਈ।
ਤੂੰ ਕੁੜੇ ਗੁੱਸਾ ਕਰੀ ਜਾਂਦੀ ਆ?
ਕਹਿੰਦੀ ਮੇਰੀ ਸੰਗਲ ਲੱਗਣ ਲੱਗ ਗਈ, ਛੱਡ ਦੇ।
ਛੱਡੀ ਨਾ ਸਹਿਜ, ਉਧਰ ਜਾਊਗੀ ਸੜਕ ਤੇ।
ਅਹ ਕਹਿੰਦੀ ਮੇਰੀ ਸੰਗਲ।
ਤੈ ਚੱਲ ਕਰੇ ਕਮਲੀ ਜੀ,
ਓਏ ਓਏ।
ਛੱਡ ਦੇ ਸਹਿਜ, ਘਰੇ ਵਗ ਜੂਗੀ। ਚੱਲ ਘਰੇ ਲੈ ਜਾਓ ਪੁੱਤਰ ਨੂੰ।
ਚਾਚਾ ਕਹਿੰਦੀ ਕਹਿੰਦੀ ਤਾਈਓ ਛਡਾਈ ਜਾਂਦੀ।
ਨਹੀਂ, ਸੜਕ ਤੇ ਜਾਊਗੀ ਉਧਰ ਇਹ।
ਐਂਬੂਲੈਂਸ ਉਹਨਾਂ ਦੇ ਸੀ।
ਹਾਂਜੀ ਪੁੱਤਰ, ਐਂਬੂਲੈਂਸ ਤੇ ਉਧਰੋਂ ਅੱਗੋਂ ਆਏ ਸੀ, ਇੱਧਰ ਸਰਦੂਲਗੜ੍ਹ ਵਾਲੇ ਪਾਸੋਂ
ਕੀ ਛੱਡ ਕੇ ਆਈ ਸੀ?
ਕੋਈ ਮਰੀਜ਼ ਛੱਡ ਕੇ ਆਉਣਗੇ। ਚਲੋ, ਸੌਦਾ ਪੱਤਾ ਖਾਣ ਪੀਣ ਵਾਲਾ ਵੀ ਵਾਹਵਾ ਲੈ ਜਾਂਦਾ ਬਈ ਅੱਜ, ਜਿਹੋ ਜਿਹੀ ਲੋੜ ਹੋਈ ਉਹੋ ਜਿਹਾ ਲੈ ਜਾਂਗੇ। ਤੇ ਓਟਸ ਊਟਸ ਚੱਕ ਲੈ ਨਾਲ ਹੀ, ਜੌਆਂ ਦਾ ਦਲੀਆ ਤੇ ਨਾਲ ਬਈ ਆਹ ਸਨਸਕਰੀਨਾਂ ਹੋ ਰਹੀਆਂ, ਦੋ ਲੈ ਲਈਆਂ ਇਹ, ਐ ਨਹੀਂ ਪਤਾ ਲਾਈਏ ਜਮਾ ਵੀ ਨਾ, ਕਿਉਂ ਇਹ ਇਹਨਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਕੋਈ ਬਰਫ਼ ਵਾਲੇ ਜਾਂ ਉੱਚੇ ਥਾਂ 'ਤੇ ਉਹੋ ਜਿਹੇ 'ਤੇ ਜਾਂਦੇ ਜਿੱਥੇ ਧੁੱਪ ਸਿੱਧੀ ਪੈਂਦੀ ਆ, ਅਤੇ ਉੱਥੇ ਬਸ ਲੋੜ ਹੀ ਨਹੀਂ, ਮਤਾ ਹੀ ਉਹੀ ਬਣਾਉਣ ਲੱਗ ਗਿਆ ਮੈਂ ਥੋੜ੍ਹੀ ਖੜ੍ਹਾ ਖੜ੍ਹਾ। ਅਤੇ ਉੱਥੇ ਇਹ ਲਾ ਲਏ ਕਈ ਵਾਰੀ ਨੱਕ ਦਾ ਮਾਸ ਮੂਸ ਜਿਹਾ ਉੱਧੜ ਜਾਂਦਾ ਧੁੱਪ ਨਾਲ। ਅਤੇ ਇੱਕ ਆਹ ਲਿਆਂਦੀ ਆ ਬੀ ਐਲ ਸੀ ਸੀ ਦੀ ਆ, ਅਤੇ ਨਾਲ ਭਈਆ ਕੀ ਆ ਅੱਗ ਮਚਾਉਣ ਵਾਲਾ ਕੜਚਣੀ ਜੀ ਉਹ। ਅਤੇ ਬਾਕੀ ਇੱਕ ਦੋ ਚੀਜ਼ਾਂ ਜਿਹੜੀਆਂ ਰਹਿ ਗਈਆਂ ਉਹ ਕੱਲ੍ਹ ਨੂੰ ਕਰਦੇ ਹਾਂ ਇਕੱਠੀਆਂ। ਫਿਲਹਾਲ ਸਮਾਨ ਆਪਣਾ ਇੱਥੇ ਢੱਕ ਕੇ ਰੱਖਿਆ ਪਿਆ ਹੈਗਾ ਸਾਰਾ ਮੰਜੇ 'ਤੇ। ਹਾਂ ਕੁੜੇ, ਪੀਓ ਜਲ ਵਾਹਿਗੁਰੂ ਛਕੋ। ਤੇ ਆਹ ਪਾਤੀ ਭਾਈ ਵੇਲੇ ਸਿਰ ਹੀ ਧੂਣੀ ਇਹਨਾਂ ਨੂੰ ਬਾਲਤੀ ਤੇ ਮੱਛਰਾਂ ਤੋਂ ਮਾੜੀ ਮੋਟੀ ਬਚਤ ਰਹਿੰਦੀ ਹੈ, ਕੋਈ ਮੱਛਰ ਤਾਂ ਟਮਾਟਰ ਲਾਉੜਦਾ। ਆ ਚੱਲੀ ਜਾਂਦਾ ਪੱਖਾ ਤੇ ਇੱਕ ਅੱਧਾ ਹੋਰ ਲਾ ਦਿਆਂ ਕੁਛ ਨੂੰ, ਇਹਨਾਂ ਨੂੰ ਮਾੜਾ ਮੋਟਾ ਕੂਲਰ ਦਾ ਸਹਾਰਾ ਹੋ ਜਾਂਦਾ ਉਧਰੋਂ ਸਾਹਮਣੇ ਤੋਂ। ਤੇ ਸਮਾਂ ਭਾਈ ਸੱਤ ਕੁ ਵੱਜਣ ਵਾਲੇ ਨੇਗੇ। ਤੇ ਠੀਕ ਰਿਹਾ ਅੱਜ ਦਾ ਬਲੌਗ ਆਪਣਾ, ਅੱਜ ਦਾ ਦਿਨ। ਤੇ ਦੋ ਕੰਮ ਨਹੀਂ ਹੋਏ ਅੱਜ ਦੇ ਮਥੇ ਹੋਏ ਕੰਮਾਂ ਚੋਂ। ਇੱਕ ਤਾਂ ਜੀਓ ਦਾ ਆਪਣਾ ਸਿਮ ਇਹ ਕਰਾਉਣਾ, ਕੱਲ੍ਹ ਨੂੰ ਵੇਖਦਾ ਬਠਿੰਡੇ ਜਾਂ ਸਰਦੂਲਗੜ੍ਹ ਇੱਧਰ ਕਿੱਥੇ ਵੀ ਗੇੜਾ ਲੱਗਦਾ, ਉੱਥੋਂ ਪ੍ਰੀਪੇਡ ਤੋਂ ਇਹਨੂੰ ਪੋਸਟਪੇਡ ਕਰਾ ਦਿਆਂਗੇ। ਤੇ ਦੂਜਾ ਆਪਣਾ channel ਦਾ ਲੋਗੋ ਬਣਵਾਉਣਾ ਸੀ ਇੱਥੇ, ਉਹਨਾਂ ਨੂੰ ਉਹ ਕਹਿੰਦੇ ਚਾਰ ਪੰਜ ਦਿਨ ਲੱਗਣਗੇ। ਮੈਂ ਕਿਹਾ ਇੰਨੇ ਤਾਂ ਬਾਹਲੇ ਯਾਰ। ਤੇ ਕੱਲ੍ਹ ਨੂੰ ਬਠਿੰਡੇ ਤੋਂ ਪਤਾ ਕਰੂ, ਜਾਂ ਕੋਈ ਵੀਰ ਭਾਈ ਇਹੋ ਜਿਹਾ ਕੰਮ ਜਾਣਦਾ channel ਦਾ ਲੋਗੋ ਬਣਾਉਣ ਵਾਲਾ, ਮੈਨੂੰ Gur Brar Vlogs ਇੰਸਟਾ 'ਤੇ ਇਸੇ ਨਾਂ 'ਤੇ ਭਾਈ ਤੁਸੀਂ ਮੈਨੂੰ ਮੈਸੇਜ ਕਰਿਓ, ਆਪਾਂ ਪੇ ਕਰ ਦਿਆਂਗੇ ਜਿੰਨੀ ਕੁ ਗੱਲਬਾਤ ਹੋਈ। ਕੋਈ ਵੀਰ ਜੇ channel ਦਾ ਲੋਗੋ ਤੇ ਬੈਨਰ ਬਣਾ ਕੇ ਦੇ ਸਕਦਾ ਜੇ ਕੋਈ ਬਾਈ, ਪ੍ਰਿੰਟ ਮੈਂ ਆਪੇ ਕਰਾ ਲੂੰ ਜਿਹੜੇ ਮੈਨੂੰ ਦੋ ਚਾਰ ਚਾਹੀਦੇ ਆ। ਤੇ ਇਸੇ ਦੇ ਨਾਲ ਭਾਈ ਸਮਾਪਤ ਹੁੰਦਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਗੱਲਬਾਤ ਅੱਜ ਦੀ ਠੀਕ ਲੱਗੀ ਰਹੀ, ਠੀਕ ਲੱਗੀ ਹੋਊਗੀ। ਤੇ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।